ਜਿਹੜਾ ਪਿਛਲੇ ਸਮੇਂ ਦੇ ਵਿੱਚ ਹੋਇਆ ਵਿਕਾਸ ਦਿਖਾਉਂਦੇ ਹਾਂ ਕਿ ਪਿੰਡ ਦੇ ਮੌਜੂਦਾ ਸਰਪੰਚ ਨੇ ਕੀ ਵਿਕਾਸ ਕੀਤੇ, ਕੀ ਪਿੰਡ ਦੇ ਕੰਮ ਕੀਤੇ। ਪੰਜ ਸਾਲ ਪੂਰੇ ਹੋ ਗਏ ਤੁਹਾਡੇ, ਪੰਜ ਸਾਲ ਮੌਕਾ ਦਿੱਤਾ ਪਿੰਡ ਦੇ ਲੋਕਾਂ ਨੇ, ਕਿਹੜੇ ਕੰਮ ਨੇ ਤੁਹਾਨੂੰ ਲੱਗਦਾ ਕਿ ਇਹ ਕੰਮ ਮੈਂ ਚੰਗੇ ਕੀਤੇ ਨੇ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਮੈਂ ਪਿੰਡ 'ਚ ਸਭ ਤੋਂ ਵਧੀਆ ਕੰਮ ਜਿਹੜਾ ਕੀਤਾ ਕਿ ਮੇਰੇ ਪਿੰਡ ਦੇ ਵਿੱਚ ਅਠਾਈ ਘਰ ਸੀ ਲੋੜਵੰਦ, ਜਿਹੜੇ ਲੋਕ ਬਿਲਕੁਲ ਕੱਚੇ ਘਰਾਂ 'ਚ ਰਹਿੰਦੇ ਸੀ। ਉਹ ਅਸੀਂ ਆਪਦੀ ਨਿੱਜੀ ਸਹਾਇਤਾ ਨਾਲ, ਆਪਦੇ ਨਿੱਜੀ ਫੰਡਾਂ ਦੇ ਨਾਲ ਉਹਨਾਂ ਲੋਕਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ। ਅੱਜ ਉਹ ਪੱਕੇ ਮਕਾਨਾਂ ਦੇ ਵਿੱਚ ਰਹਿੰਦੇ ਨੇ। ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਉੱਨੀ ਸੌ ਛਿਆਹਠ ਦੇ ਵਿੱਚ ਸਕੂਲ ਬਣਿਆ ਸੀ ਅਤੇ ਉਸ ਸਕੂਲ ਦੀ ਪੁਰਾਣੀ ਬਿਲਡਿੰਗ ਸੀ, ਉਹਨੂੰ ਵੀ ਅਸੀਂ ਨਿੱਜੀ ਫੰਡਾਂ ਦੇ ਵਿੱਚੋਂ ਕੁਛ ਐਨ ਆਰ ਆਈ ਮੇਰੇ ਬੱਚਿਆਂ ਦੀ ਮਦਦ ਦੇ ਨਾਲ ਅੱਜ ਸਕੂਲ ਬਣ ਕੇ ਦਸ ਕਮਰੇ ਬਣ ਕੇ ਤਿਆਰ ਆ। ਜਿਹੜੀਆਂ ਸਾਨੂੰ ਗ੍ਰਾਂਟਾਂ ਮਿਲੀਆਂ, ਉਹਦੇ ਨਾਲ ਇਸ ਟਾਈਮ ਪਿੰਡ ਦੇ ਵਿੱਚ ਕੋਈ ਵੀ ਐਸੀ ਗਲੀ ਨਹੀਂ ਜਿੱਥੇ ਸੀਵਰੇਜ ਨਹੀਂ ਪਿਆ, ਜਿੱਥੇ ਲੋਕਿੰਗ ਟਾਇਲ ਨਹੀਂ ਚਿਣੀ ਗਈ, ਜਾਂ ਜਿਵੇਂ ਜਿੱਥੇ ਬਾਹਰ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਤਾਂ ਅਸੀਂ ਆਪਦੇ ਕੋਲੋਂ ਮਤਲਬ ਰੀਚਾਰਜਿੰਗ ਸਿਸਟਮ ਬਣਾ ਕੇ ਉਹਨਾਂ ਦਾ ਪਾਣੀ ਜਿਹੜਾ ਥੱਲੇ ਰੀਚਾਰਜ ਕਰਤਾ।
ਪੰਜ ਸਾਲ ਪੂਰੇ ਕੀਤੇ ਆ, ਬਹੁਤ ਸਾਰੀਆਂ ਔਖਿਆਈਆਂ ਵੀ ਆਉਂਦੀਆਂ ਨੇ, ਚੁਣੌਤੀਆਂ ਵੀ ਹੁੰਦੀਆਂ ਨੇ। ਪੰਜ ਸਾਲ 'ਚ ਅਜਿਹੀ ਕਿਹੜੀ ਔਖਿਆਈ ਆਈ ਜਾਂ ਚੁਣੌਤੀ ਆਈ ਜਿਹੜੀ ਤੁਹਾਨੂੰ ਲੱਗੀ ਯਾਰ ਇਹਨੂੰ ਸਰ ਕਰਨਾ ਬੜਾ ਔਖਾ?
ਦੇਖੋ, ਚੁਣੌਤੀ ਦੀ ਗੱਲ ਇਹ ਆ ਵੀ ਪਿੰਡ ਲੈਵਲ 'ਤੇ ਮੈਨੂੰ ਕੋਈ ਚੁਣੌਤੀ ਨਹੀਂ ਆਈ ਕਿ ਮੇਰਾ ਕਿਸੇ ਨੇ ਕੰਮ ਰੋਕ ਦਿੱਤਾ ਜਾਂ ਕੋਈ ਵਿਘਨ ਪਾ ਗਿਆ। ਨਹੀਂ, ਮੈਨੂੰ ਪਿੰਡ ਦੇ ਨੇ ਬਹੁਤ ਸਾਥ ਦਿੱਤਾ। ਬਾਕੀ ਚੁਣੌਤੀਆਂ ਇਹ ਹੁੰਦੀਆਂ ਕਿ ਜੋ ਅਸੀਂ ਸੋਚਦੇ ਹਾਂ, ਜਿੱਦਾਂ ਸਾਡੇ ਪਿੰਡ ਲੋੜ ਆ ਇਸ ਟਾਈਮ ਕਮਿਊਨਿਟੀ ਹਾਲ ਦੀ, ਹਾਲਾਤ ਇਹੋ ਜਿਹੇ ਹੋ ਗਏ ਕਿ ਲੋੜਵੰਦ ਸੱਜਣ ਵਿਆਹ ਨਹੀਂ ਕਰ ਸਕਦਾ। ਉਹ ਅਸੀਂ ਬੜੀ ਭੱਜ ਨੱਠ ਕੀਤੀ ਪਰ ਨਹੀਂ ਸਾਨੂੰ ਫੰਡ ਮਿਲ ਸਕਿਆ। ਦਾਰੂ ਸ਼ਰਾਬਾਂ ਵੰਡ ਕੇ ਵੋਟਾਂ ਲੈ ਕੇ ਤੇ ਬਾਅਦ 'ਚ ਆਪਾਂ ਕਹੀਏ ਵੀ ਆਪਾਂ ਕੰਮ ਨਹੀਂ ਕਰਨਾ। ਇਹੋ ਜਿਹੀ ਸਰਪੰਚੀ ਕਰੀਏ ਕਿ ਲੋਕ ਯਾਦ ਰੱਖਣ, ਕਿਸੇ ਨੂੰ ਸਮਾਜ ਦੀ ਸੇਧ ਦਈਏ, ਕੋਈ ਕਿਸੇ ਦਾ ਇਲਾਜ ਕਰਾਈਏ ਜਾਂ ਕੋਈ ਬੱਚਾ ਪੜ੍ਹੂਗਾ, ਕੋਈ ਅਫਸਰ ਲੱਗੂਗਾ, ਜਿਵੇਂ ਕੋਈ ਲੋੜ ਆ ਲੋਕਾਂ ਨੂੰ, ਲੋੜਵੰਦ ਲੋਕਾਂ ਦੇ ਕੰਮ ਵੋਟਰ ਤੱਕ ਪਹੁੰਚਿਆ ਜਾਵੇ, ਨਾ ਕਿ ਪ੍ਰਚਾਰ ਕਰਕੇ ਐਵੇਂ ਆਪਾਂ ਬਣ ਕੇ ਬਾਅਦ 'ਚ ਬਹਿ ਜਾਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਪ੍ਰੋਗਰਾਮ ਆਜਾ ਮੇਰੇ ਪਿੰਡ ਦੀ ਨੁਹਾਰ ਵੇਖ ਲੈ ਵਿੱਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਤਹਿਤ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਹਾਂ, ਉਸ ਪਿੰਡਾਂ ਦੇ ਅੰਦਰ ਜਿਹੜਾ ਪਿਛਲੇ ਸਮੇਂ ਦੇ ਵਿੱਚ ਹੋਇਆ ਵਿਕਾਸ ਦਿਖਾਉਂਦੇ ਹਾਂ ਕਿ ਪਿੰਡ ਦੇ ਮੌਜੂਦਾ ਸਰਪੰਚ ਨੇ ਕੀ ਵਿਕਾਸ ਕੀਤੇ, ਕੀ ਪਿੰਡ ਦੇ ਕੰਮ ਕੀਤੇ, ਕਿਉਂਕਿ ਜਿਹੜੀਆਂ ਪੰਚਾਇਤੀ ਚੋਣਾਂ ਨੇ ਬਿਲਕੁਲ ਉਹਨਾਂ ਦਾ ਇੱਕ ਕਿਸਮ ਦਾ ਐਲਾਨ ਹੋ ਚੁੱਕਿਆ। ਹੁਣ ਜਿਹੜੇ ਨਵੇਂ ਸਰਪੰਚ ਖੜਨਗੇ ਉਹਨਾਂ ਵੱਲੋਂ ਵੱਡੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਜਾਣੇ ਆ ਤੇ ਜਿਹੜੀਆਂ ਪੁਰਾਣੀਆਂ ਪੰਚਾਇਤਾਂ ਨੇ ਉਹਨਾਂ ਵੱਲੋਂ ਆਪਣੇ ਕੰਮ ਦਿਖਾਏ ਜਾਣੇ ਆ। ਅਸੀਂ ਇਸ ਟਾਈਮ ਵਿਧਾਨ ਸਭਾ ਹਲਕਾ ਸਾਹਨੇਵਾਲ ਦੇ ਪਿੰਡ ਨੂਰਵਾਲਾ, ਜਿੱਥੇ ਦੇ ਸਰਪੰਚ ਸੁਰਜੀਤ ਸਿੰਘ ਗਰੇਵਾਲ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਆਪਣੀ ਟਰਮ ਦੇ ਵਿੱਚ ਪਿੰਡ ਦਾ ਕੀ ਕੀ ਵਿਕਾਸ ਕੀਤਾ, ਇਹ ਪਿੰਡ ਵਾਸੀਆਂ ਤੋਂ ਕੀ ਚਾਹੁੰਦੇ ਨੇ ਤੇ ਕਿਹੜੇ ਕੰਮ ਪੂਰੇ ਹੋ ਗਏ ਤੇ ਕਿਹੜੇ ਕੰਮ ਅਧੂਰੇ ਰਹਿ ਗਏ। ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਪੰਜ ਸਾਲ ਪੂਰੇ ਹੋ ਗਏ ਤੁਹਾਡੇ, ਪੰਜ ਸਾਲ ਮੌਕਾ ਦਿੱਤਾ ਪਿੰਡ ਦੇ ਲੋਕਾਂ ਨੇ, ਕਿਹੜੇ ਕੰਮ ਨੇ ਤੁਹਾਨੂੰ ਲੱਗਦਾ ਕਿ ਇਹ ਕੰਮ ਮੈਂ ਚੰਗੇ ਕੀਤੇ ਨੇ?
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਮੈਂ ਪਿੰਡ 'ਚ ਸਭ ਤੋਂ ਵਧੀਆ ਕੰਮ ਜਿਹੜਾ ਕੀਤਾ ਕਿ ਮੇਰੇ ਪਿੰਡ ਦੇ ਵਿੱਚ ਅਠਾਈ ਘਰ ਸੀ ਲੋੜਵੰਦ, ਜਿਹੜੇ ਲੋਕ ਬਿਲਕੁਲ ਕੱਚੇ ਘਰਾਂ 'ਚ ਰਹਿੰਦੇ ਸੀ। ਉਹ ਅਸੀਂ ਆਪਦੀ ਨਿੱਜੀ ਸਹਾਇਤਾ ਨਾਲ, ਆਪਦੇ ਨਿੱਜੀ ਫੰਡਾਂ ਦੇ ਨਾਲ ਉਹਨਾਂ ਲੋਕਾਂ ਨੂੰ ਪੱਕੇ ਮਕਾਨ ਬਣਾ ਕੇ ਦਿੱਤੇ। ਅੱਜ ਉਹ ਪੱਕੇ ਮਕਾਨਾਂ ਦੇ ਵਿੱਚ ਰਹਿੰਦੇ ਨੇ। ਬਿਲਕੁਲ ਉਹਨਾਂ ਨੂੰ ਮਕਾਨ ਬਣਾ ਕੇ, ਰਸੋਈਆਂ, ਟੈਂਕੀਆਂ ਬਣਾ ਕੇ ਦੇ ਦਿੱਤੀਆਂ। ਉਸ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਉੱਨੀ ਸੌ ਛਿਆਹਠ ਦੇ ਵਿੱਚ ਸਕੂਲ ਬਣਿਆ ਸੀ ਅਤੇ ਉਸ ਸਕੂਲ ਦੀ ਪੁਰਾਣੀ ਬਿਲਡਿੰਗ ਸੀ, ਉਹਨੂੰ ਵੀ ਅਸੀਂ ਨਿੱਜੀ ਫੰਡਾਂ ਦੇ ਵਿੱਚੋਂ ਕੁਛ ਐਨ ਆਰ ਆਈ ਮੇਰੇ ਬੱਚਿਆਂ ਦੀ ਮਦਦ ਦੇ ਨਾਲ ਅੱਜ ਸਕੂਲ ਬਣ ਕੇ ਦਸ ਕਮਰੇ ਬਣ ਕੇ ਤਿਆਰ ਆ। ਸਕੂਲ ਦੇ ਵਿੱਚ ਗਰਾਊਂਡ ਬਣਿਆ, ਸਟੇਡੀਅਮ ਬਣ ਰਿਹਾ, ਜਿਹੜਾ ਬਿਲਕੁਲ ਨਿੱਜੀ ਫੰਡਾਂ 'ਚੋਂ ਹੀ ਤਿਆਰ ਹੋਇਆ। ਜਿਹੜੀਆਂ ਸਾਨੂੰ ਗ੍ਰਾਂਟਾਂ ਮਿਲੀਆਂ, ਉਹਦੇ ਨਾਲ ਇਸ ਟਾਈਮ ਪਿੰਡ ਦੇ ਵਿੱਚ ਕੋਈ ਵੀ ਐਸੀ ਗਲੀ ਨਹੀਂ ਜਿੱਥੇ ਸੀਵਰੇਜ ਨਹੀਂ ਪਿਆ, ਜਿੱਥੇ ਲੋਕਿੰਗ ਟਾਇਲ ਨਹੀਂ ਚਿਣੀ ਗਈ, ਜਾਂ ਜਿਵੇਂ ਜਿੱਥੇ ਬਾਹਰ ਕੋਈ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਤਾਂ ਅਸੀਂ ਆਪਦੇ ਕੋਲੋਂ ਮਤਲਬ ਰੀਚਾਰਜਿੰਗ ਸਿਸਟਮ ਬਣਾ ਕੇ ਉਹਨਾਂ ਦਾ ਪਾਣੀ ਜਿਹੜਾ ਥੱਲੇ ਰੀਚਾਰਜ ਕਰਤਾ। ਜਿਸ ਤਰ੍ਹਾਂ ਮਤਲਬ ਟੈਕਨੀਕਲ ਤਰੀਕੇ ਨਾਲ, ਜਿਵੇਂ ਨਰੇਗਾ ਦੀ ਸਹਾਇਤਾ ਨਾਲ ਉਹਨੂੰ ਪਾਣੀ ਨੂੰ ਬਿਲਕੁਲ ਥੱਲੇ ਭੇਜ ਦਿੱਤਾ।
ਜਿਵੇਂ ਸਰਪੰਚ ਸਾਹਿਬ ਤੁਸੀਂ ਕਿਹਾ ਅਸੀਂ ਸਟੇਡੀਅਮ ਬਣਾਤਾ, ਸਕੂਲ ਬਣਾਤਾ ਹੈ ਨਾ, ਲੋਕ ਗਰੀਬ ਲੋਕ ਸੀ ਜਿਹੜੇ ਉਹਨਾਂ ਦੇ ਘਰ ਵੀ ਬਣਾਤੇ, ਜਿਹੜੇ ਕੰਮ ਸਰਕਾਰਾਂ ਦੇ ਸੀ ਤੁਸੀਂ ਆਪਣੇ ਪਰਿਵਾਰ ਦੀ ਕਿਰਤ ਕਮਾਈ ਚੋਂ ਕਰਤੇ।
ਹਾਂਜੀ,
ਇਹ ਤਾਂ ਕੰਮ ਤੁਹਾਡੀ ਆਪਣੀ ਜੇਬ ਚੋਂ ਹੋ ਗਏ, ਪਰਿਵਾਰ ਦੀ ਮਦਦ ਨਾਲ ਹੋ ਗਏ ਨਾ।
ਬਿਲਕੁਲ ਜੀ।
ਸਰਕਾਰ ਵੱਲੋਂ ਕਿੰਨਾ ਕੁ ਫੰਡ ਆ ਗਿਆ ਸੀਗਾ, ਸਰਕਾਰ ਨੇ ਕਿਹੜੇ ਕਿਹੜੇ ਪ੍ਰੋਜੈਕਟ?
ਸਰਕਾਰ ਵੱਲੋਂ ਸਾਨੂੰ ਗਲੀਆਂ ਨਾਲੀਆਂ ਦਾ ਫੰਡ ਆਇਆ ਜੀ। ਜਿਹੜਾ ਫੰਡ ਆਇਆ ਵਾ ਸਿਰਫ ਗਲੀਆਂ ਨਾਲੀਆਂ ਦਾ ਫੰਡ ਆਇਆ, ਜਾਂ ਸਾਡੇ ਕੋਲੇ ਇੱਕ ਲੱਖ ਰੁਪਈਆ ਐਮ ਪੀ ਫੰਡ 'ਚੋਂ ਆਇਆ ਸੀ, ਜਿਹੜਾ ਅਸੀਂ ਸਕੂਲ ਆਰ ਓ ਵਗੈਰਾ ਲਾਤਾ। ਉਸ ਤੋਂ ਬਾਅਦ ਜਿੰਨਾ ਵੀ ਫੰਡ ਆਇਆ ਅਸੀਂ ਗਲੀਆਂ ਨਾਲੇ ਲੋਕਿੰਗ ਟਾਇਲ ਦਾ ਆਇਆ, ਉਹ ਲੋਕਿੰਗ ਟਾਇਲ ਲਾਈ, ਸੀਵਰੇਜ ਪਾਇਆ। ਉਸ ਦੇ ਵਿੱਚ ਵੀ ਓਨਾ ਫੰਡ ਨਹੀਂ ਆਇਆ ਜਿੰਨਾ ਅਸੀਂ ਕੰਮ ਕੀਤਾ। ਜੇ ਕੰਮ ਇੱਕ ਰੁਪਏ ਦਾ ਹੋਇਆ ਤਾਂ ਉਹਦੇ ਚੋਂ ਤੀਹ ਚਾਲੀ ਪੈਸੇ ਸਾਨੂੰ ਫੰਡ ਆਇਆ ਹੋਇਆ ਜਾਂ ਪੰਜਾਹ ਪੈਸੇ ਆਇਆ ਹੋਊਗਾ। ਬਾਕੀ ਅਸੀਂ ਫਿਰ ਆਪਦਾ ਕਰ ਕੁਰ ਕੇ ਇੱਧਰ ਉੱਧਰੋਂ ਉਹਨੂੰ ਕੰਪਲੀਟ ਕਰਤਾ।
ਪੰਜ ਸਾਲ ਪੂਰੇ ਕੀਤੇ ਆ, ਬਹੁਤ ਸਾਰੀਆਂ ਔਖਿਆਈਆਂ ਵੀ ਆਉਂਦੀਆਂ ਨੇ, ਚੁਣੌਤੀਆਂ ਵੀ ਹੁੰਦੀਆਂ ਨੇ। ਪੰਜ ਸਾਲ 'ਚ ਅਜਿਹੀ ਕਿਹੜੀ ਔਖਿਆਈ ਆਈ ਜਾਂ ਚੁਣੌਤੀ ਆਈ ਜਿਹੜੀ ਤੁਹਾਨੂੰ ਲੱਗੀ ਯਾਰ ਇਹਨੂੰ ਸਰ ਕਰਨਾ ਬੜਾ ਔਖਾ ਹੈ?
ਦੇਖੋ, ਚੁਣੌਤੀ ਦੀ ਗੱਲ ਇਹ ਆ ਵੀ ਪਿੰਡ ਲੈਵਲ ਤੇ ਮੈਨੂੰ ਕੋਈ ਚੁਣੌਤੀ ਨਹੀਂ ਆਈ ਕਿ ਮੇਰਾ ਕਿਸੇ ਨੇ ਕੰਮ ਰੋਕ ਦਿੱਤਾ ਜਾਂ ਕੋਈ ਵਿਘਨ ਪਾ ਗਿਆ। ਨਹੀਂ, ਮੈਨੂੰ ਪਿੰਡ ਦੇ ਨੇ ਬਹੁਤ ਸਾਥ ਦਿੱਤਾ। ਬਾਕੀ ਚੁਣੌਤੀਆਂ ਇਹ ਹੁੰਦੀਆਂ ਕਿ ਜੋ ਅਸੀਂ ਸੋਚਦੇ ਹਾਂ, ਜਿੱਦਾਂ ਸਾਡੇ ਪਿੰਡ ਲੋੜ ਆ ਇਸ ਟਾਈਮ ਕਮਿਊਨਿਟੀ ਹਾਲ ਦੀ, ਹਾਲਾਤ ਇਹੋ ਜਿਹੇ ਹੋ ਗਏ ਕਿ ਲੋੜਵੰਦ ਸੱਜਣ ਵਿਆਹ ਨਹੀਂ ਕਰ ਸਕਦਾ। ਉਹ ਅਸੀਂ ਬੜੀ ਭੱਜ ਨੱਠ ਕੀਤੀ ਪਰ ਨਹੀਂ ਸਾਨੂੰ ਫੰਡ ਮਿਲ ਸਕਿਆ। ਇਹੋ ਜਿਹੀਆਂ ਚੁਣੌਤੀਆਂ ਨੇ ਜਿਹੜੀਆਂ ਸਾਨੂੰ ਲੋੜ ਸੀ ਉਹ ਨਹੀਂ ਆਈਆਂ, ਮਤਲਬ ਜੋ ਸਾਡੇ ਮਨ 'ਚ ਸੀ ਉਹ ਫੰਡ ਆਉਂਦਾ ਤਾਂ ਉਹ ਅਸੀਂ ਕਰਦੇ। ਇਹ ਚੁਣੌਤੀਆਂ ਤਾਂ ਆਉਂਦੀਆਂ ਹੀ ਨੇ, ਕਈ ਵਾਰੀ ਕੋਈ ਕੰਮ ਰੁਕ ਜਾਂਦਾ, ਕਦੇ ਕੁਛ ਹੋ ਜਾਂਦਾ, ਇਸ ਤਰ੍ਹਾਂ ਦੀਆਂ ਚੁਣੌਤੀਆਂ ਆਉਂਦੀਆਂ ਨੇ।
ਇਹੋ ਜਿਹਾ ਕਿਹੜਾ ਕੰਮ ਲੱਗਦਾ ਕਿ ਤੁਹਾਨੂੰ ਲੱਗਦਾ ਕਿ ਮੈਨੂੰ ਮੌਕਾ ਮਿਲੇ ਜਾਂ ਮਿਲਿਆ ਸੀ ਤਾਂ ਮੈਂ ਕਰਨਾ ਸੀ ਤੇ ਹੁਣ ਅੱਗੇ ਕਰਨਾ ਚਾਹੁੰਦੇ ਹੋ?
ਦੇਖੋ, ਮੈਨੂੰ ਜੇ ਮੌਕਾ ਮਿਲੇ ਤਾਂ ਮੇਰਾ ਸਭ ਤੋਂ ਪਹਿਲਾ ਜਿਹੜਾ ਮਤਲਬ ਹੈਗਾ ਮਨ ਦੀ ਚੁਆਇਸ ਕਿ ਪਿੰਡ ਦੇ ਵਿੱਚ ਇੱਕ ਕਮਿਊਨਿਟੀ ਹਾਲ ਕਮ ਮੈਰਿਜ ਪੈਲਸ ਬਣਾਇਆ ਜਾਵੇ, ਜਿਹਦੇ 'ਚ ਜਿਹਦੀ ਫੀਸ ਕੋਈ ਤਿੰਨ ਹਜ਼ਾਰ ਜਾਂ ਇਕਤਾਲੀ ਸੌ ਰੁਪਈਆ ਰੱਖਾਂਗੇ ਕਿ ਕੋਈ ਵੀ ਬੰਦਾ ਆਵੇ ਆਪਦੀ ਕੁੜੀ ਦਾ ਵਿਆਹ ਕਰ ਲਵੇ। ਉਸ ਤੋਂ ਬਾਅਦ ਅਸੀਂ ਖੁਦ ਵੀ ਆਪਦੀ ਆਪਦੇ ਵੱਲੋਂ ਬੱਚੀਆਂ ਦੇ ਵਿਆਹ ਤਾਂ ਕਰਦੇ ਹੀ ਹਾਂ। ਤੇ ਇਸ ਕਰਕੇ ਸਾਡਾ ਜਿਹੜਾ ਸਭ ਤੋਂ ਪਹਿਲਾ ਮਤਲਬ ਅਗਲਾ ਸੁਪਨਾ ਇਹ ਹੈ ਕਿ ਪਿੰਡ ਦੇ ਵਿੱਚ ਇੱਕ ਕਮਿਊਨਿਟੀ ਹਾਲ ਬਣਾਉਣਾ, ਜਿਹਦੇ ਨਾਲ ਇਹਨਾਂ ਲੋਕਾਂ ਨੂੰ ਫਾਇਦਾ ਹੋ ਜਾਊਗਾ, ਜਾਂ ਇੱਕ ਮਿਡਲ ਸਕੂਲ ਦਾ ਵੀ ਸਰਕਾਰ ਦੇ ਨਾਲ ਕੋਈ ਗੱਲਬਾਤ ਕਰਕੇ, ਜਿਹੜਾ ਅਸੀਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਆਪਦੇ ਪਰਿਵਾਰ ਵੱਲੋਂ ਬਿਲਡਿੰਗ ਬਣਾ ਕੇ ਦੇ ਦਾਂਗੇ, ਸਰਕਾਰ ਸਾਨੂੰ ਮਿਡਲ ਸਕੂਲ ਜਾਂ ਹਾਈ ਸਕੂਲ ਦੇ ਦੇਵੇ। ਇਹ ਅਸੀਂ ਅੱਜ ਵੀ ਕਹਿੰਦੇ ਹਾਂ ਕਿ ਜੇ ਅਗਰ ਸਰਕਾਰ ਸਾਨੂੰ ਮਿਡਲ ਸਕੂਲ ਹਾਈ ਸਕੂਲ ਬਣਾਉਂਦੀ ਆ ਤਾਂ ਬੱਚਿਆਂ ਦੀ ਮਦਦ ਦੇ ਨਾਲ, ਕੁਝ ਲੋਕਾਂ ਦੀ ਮਦਦ ਦੇ ਨਾਲ ਅਸੀਂ ਇੱਕ ਬਿਲਡਿੰਗ ਤਿਆਰ ਕਰ ਦਿੰਦੇ ਹਾਂ। ਇਹ ਸਾਡਾ ਅਗਲਾ ਸੁਪਨਾ।
ਇਹ ਵੱਡੀ ਗੱਲ ਤੁਸੀਂ ਕਰਦੇ ਹੋ ਕਿ ਅਸੀਂ ਆਪਣੇ ਕੋਲੋਂ ਹੀ ਬਿਲਡਿੰਗ ਤਿਆਰ ਕਰ ਦਾਂਗੇ, ਕਿਉਂਕਿ ਪਹਿਲਾਂ ਵੀ ਤੁਸੀਂ ਇੱਕ ਕੀਤੀ ਆ। ਤੁਸੀਂ ਸਰਕਾਰ ਦੇ ਨੁਮਾਇੰਦਿਆਂ ਨਾਲ ਨਹੀਂ ਕਦੇ ਗੱਲ ਕੀਤੀ, ਭਾਈ ਸਕੂਲ ਪਾਸ ਕਰਾ ਦਿਓ, ਪੈਸਿਆਂ ਦੀ ਲੋੜ ਨਹੀਂ, ਪੈਸੇ ਅਸੀਂ ਆਪੇ ਲਾ ਦਾਂਗੇ ਬਿਲਡਿੰਗ ਤੇ?
ਨਹੀਂ, ਅਸੀਂ ਸਰਕਾਰ ਦੇ ਨੁਮਾਇੰਦਿਆਂ ਤੇ ਨਹੀਂ ਗੱਲ ਕੀਤੀ, ਹੁਣ ਕਰਾਂਗੇ ਜ਼ਰੂਰ, ਆ ਵੋਟਾਂ ਤੋਂ ਬਾਅਦ ਕਰਾਂਗੇ ਜਾਂ ਹੁਣੇ ਹੀ ਕਰਾਂਗੇ ਕਿ ਮਾਨਯੋਗ ਸਿੱਖਿਆ ਮੰਤਰੀ ਨਾਲ ਕਿ ਸਾਨੂੰ ਸਾਡੀ ਬਾਂਹ ਫੜੋ, ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਪਹਿਲਾਂ ਬਿਲਡਿੰਗ ਬਣਾ ਕੇ ਦੇ ਦਾਂਗੇ, ਸਕੂਲ ਬਾਅਦ 'ਚ ਸ਼ੁਰੂ ਕਰ ਦਿਓ, ਚਾਹੇ ਐਸੇ ਸੈਸ਼ਨ ਤੋਂ ਸ਼ੁਰੂ ਕਰ ਦਿਓ, ਪਰ ਲੋੜ ਆ ਕਿਉਂਕਿ ਸਾਡੇ ਆਲੇ ਦੁਆਲੇ ਦੋ ਦੋ ਕਿਲੋਮੀਟਰ 'ਚ ਕਿਸੇ ਸਕੂਲ 'ਚ ਚੌਦਾਂ ਸੌ ਬੱਚਾ, ਕਿਸੇ 'ਚ ਅੱਠ ਸੌ ਬੱਚਾ, ਕਿਸੇ 'ਚ ਪੱਚੀ ਸੌ ਬੱਚਾ, ਆਬਾਦੀ ਬਹੁਤ ਵੱਧ ਗਈ ਆ। ਇਸ ਕਰਕੇ ਸਾਡੇ ਪਿੰਡ ਹੁਣ ਇਸ ਟਾਈਮ ਪ੍ਰਾਇਮਰੀ ਦੇ ਵਿੱਚ ਹੀ ਤਿੰਨ ਸੌ ਦਸ ਬੱਚੇ ਆ। ਜੇ ਇਹਨਾਂ ਬੱਚਿਆਂ ਨੂੰ ਆਪਾਂ ਇੱਥੇ ਹੀ ਛੇਵੀਂ 'ਚ ਰੱਖੀਏ ਤਾਂ ਅੱਧੇ ਕਿਲੋਮੀਟਰ 'ਚ ਬੱਚਾ ਰਹਿ ਜਾਊਗਾ। ਹਾਲਾਤ ਖਰਾਬ ਨੇ, ਇਸ ਕਰਕੇ ਅਸੀਂ ਕਰਾਂਗੇ, ਹੁਣ ਜ਼ਰੂਰ ਕਰਾਂਗੇ।
ਨਹੀਂ, ਆਲੀਸ਼ਾਨ ਸਕੂਲ ਦੀ ਬਿਲਡਿੰਗ ਬਣਾਈ ਹੈ, ਤੁਸੀਂ ਕਿਹਾ ਪੈਸੇ ਵੀ ਆਪਣੀ ਕਿਰਤ ਕਮਾਈ ਚੋਂ ਪਰਿਵਾਰ ਵੱਲੋਂ ਹੀ ਲਾਏ ਗਏ ਨੇ, ਤੇ ਕਿਸੇ ਸਰਕਾਰ ਦੇ ਨੁਮਾਇੰਦੇ ਨੇ ਕੋਈ ਐਪਰੀਸ਼ੀਏਟ ਕੀਤਾ ਵੀ ਬਾਈ ਬਹੁਤ ਵਧੀਆ ਕੰਮ ਕਰਤਾ ਤੁਸੀਂ?
ਬਿਲਕੁਲ ਜੀ, ਹਾਂਜੀ ਹਾਂਜੀ।
ਕਿਉਂਕਿ ਕੰਮ ਤਾਂ ਇਹ ਸਰਕਾਰਾਂ ਦੇ ਹੁੰਦੇ ਆ ਨਾ।
ਦੇਖੋ, ਕਿਸੇ ਸਰਕਾਰ ਦੇ ਨੁਮਾਇੰਦੇ ਨੇ ਕਿਸੇ ਨੇ ਸਾਨੂੰ ਨਹੀਂ ਅਜੇ ਤੱਕ ਨਾ ਪੁੱਛਿਆ ਨਾ ਦੱਸਿਆ, ਪਰ ਅਫਸਰਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਕਿ ਸਾਨੂੰ ਕਿਸੇ ਤਰੀਕੇ ਦਾ ਕੋਈ ਅੜਿੱਕਾ ਨਹੀਂ ਆਉਣ ਦਿੱਤਾ। ਕਿ ਜੇ ਅੰਦਰ ਕੋਈ ਪੁਰਾਣਾ ਖਸਤਾ ਹਾਲਤ ਦੇ ਵਿੱਚ ਟਿਊਬਵੈੱਲ ਸੀ ਤਾਂ ਸਾਨੂੰ ਵਾਟਰ ਸਪਲਾਈ ਵਾਲਿਆਂ ਨੇ ਸਰਟੀਫਿਕੇਟ ਦਿੱਤੇ ਕਿ ਇਹ ਬੇਕਾਰ ਹੈ, ਇਹਨੂੰ ਕੱਢ ਦਿਓ। ਇਸ ਤਰ੍ਹਾਂ ਦੀ ਜਿਵੇਂ ਆਂਗਣਵਾੜੀ ਸੀ, ਬਹੁਤ ਖਸਤਾ ਹਾਲਤ ਸੀ, ਉਹਨਾਂ ਨੇ ਵੀ ਕਿਹਾ ਸਾਨੂੰ ਨਵੀਂ ਬਣਾ ਕੇ ਦੇ ਦਿਓ।
ਮਤਲਬ ਸਰਕਾਰ ਦਾ ਨੁਮਾਇੰਦਾ ਸਾਡੇ ਕੋਲੇ ਅੱਜ ਤੱਕ ਕੋਈ ਨਹੀਂ ਆਇਆ।
ਸਰਪੰਚ ਸਾਹਿਬ, ਪਿੰਡਾਂ ਦੇ ਵਿੱਚ ਧੜੇਬਾਜ਼ੀ ਬਹੁਤ ਹੁੰਦੀ ਹੈ, ਕੋਈ ਧੜੇਬਾਜ਼ੀ ਦਾ ਅੜਿੱਕਾ ਲੱਗਿਆ ਹੋਵੇ?
ਹਾਂਜੀ,
ਕਿਉਂ
ਨਹੀਂ, ਬਿਲਕੁਲ ਨਹੀਂ, ਕੋਈ ਨਹੀਂ, ਬਿਲਕੁਲ ਕੋਈ ਕਿਸੇ ਨੇ, ਐਵੇਂ ਮੈਂ ਝੂਠ ਨਹੀਂ ਬੋਲਦਾ, ਕਿਸੇ ਨੇ ਸਾਡੇ ਪਿੰਡ 'ਚ ਡਿੱਕਾ ਨਹੀਂ ਲਾਇਆ ਵੀ ਤੁਸੀਂ ਕਿਉਂ ਬਣਾ। ਹਾਲਾਂਕਿ ਮੇਰੀ ਹੈਲਪ ਕੀਤੀ ਹੈ, ਮਤਲਬ ਹੈਲਪ ਜੇ ਪੈਸੇ 'ਚ ਨਹੀਂ ਕੀਤੀ ਤਾਂ ਮਾਨਸਿਕ ਤੌਰ ਤੇ ਕਿ ਤੂੰ ਬਹੁਤ ਵਧੀਆ ਕੰਮ ਕਰ ਰਿਹਾ, ਕਰਦੇ।
ਪਿੱਠ ਥਾਪੜੀ ਹੈ?
ਹਾਂ,
ਪਿੰਡ ਵਾਸੀਆਂ ਨੂੰ ਕੁਝ ਕਹਿਣਾ ਚਾਹੋਗੇ ਸੁਨੇਹਾ ਤੁਹਾਡੇ ਵੱਲੋਂ?
ਪਿੰਡ ਵਾਸੀਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਘੱਟੋ ਘੱਟ ਆਪਾਂ ਉਹੋ ਜਿਹੇ ਨੁਮਾਇੰਦੇ ਚੁਣੀਏ ਜਿਹੜੇ ਵਿਕਾਸ ਦਾ ਕੰਮ ਦੇ ਨਾਲ ਨਾਲ ਜਿਹੜੀਆਂ ਲੋਕਾਂ ਦੀਆਂ ਲੋੜਾਂ ਨੇ, ਜਿਵੇਂ ਕਮਿਊਨਿਟੀ ਹਾਲ ਆ, ਜਿਵੇਂ ਹੁਣ ਮੇਰੇ ਕੋਲੇ ਬੱਚੀਆਂ ਪੜ੍ਹਦੀਆਂ ਨੇ, ਪਿੰਡ ਦੀਆਂ ਬਾਰਾਂ ਬੱਚੀਆਂ ਨੇ, ਕੋਈ ਐਮ ਏ ਕਰ ਗਈ, ਕੋਈ ਬੀ ਐਡ ਕਰ ਗਈ। ਆਪਾਂ ਇਹੋ ਜਿਹੇ ਕੰਮਾਂ ਤੇ ਸਰਪੰਚ ਬਣੀਏ, ਨਾ ਕਿ ਆਪਾਂ ਦਾਰੂ ਸ਼ਰਾਬਾਂ ਵੰਡ ਕੇ ਵੋਟਾਂ ਲੈ ਕੇ ਤੇ ਬਾਅਦ ਚ ਆਪਾਂ ਕਹੀਏ ਵੀ ਆਪਾਂ ਕੰਮ ਨਹੀਂ ਕਰਨਾ। ਇਹੋ ਜਿਹੀ ਸਰਪੰਚੀ ਕਰੀਏ ਕਿ ਲੋਕ ਯਾਦ ਰੱਖਣ, ਕਿਸੇ ਨੂੰ ਸਮਾਜ ਦੀ ਸੇਧ ਦਈਏ, ਕੋਈ ਕਿਸੇ ਦਾ ਇਲਾਜ ਕਰਾਈਏ ਜਾਂ ਕੋਈ ਬੱਚਾ ਪੜ੍ਹੂਗਾ, ਕੋਈ ਅਫਸਰ ਲੱਗੂਗਾ, ਜਿਵੇਂ ਕੋਈ ਲੋੜ ਆ ਲੋਕਾਂ ਨੂੰ, ਲੋੜਵੰਦ ਲੋਕਾਂ ਦੇ ਕੰਮ ਵੋਟਰ ਤੱਕ ਪਹੁੰਚਿਆ ਜਾਵੇ, ਨਾ ਕਿ ਪ੍ਰਚਾਰ ਕਰਕੇ ਐਵੇਂ ਆਪਾਂ ਬਣ ਕੇ ਬਾਅਦ ਚ ਬਹਿ ਜਾਈਏ।
ਇਹ ਸਾਡੇ ਨਾਲ ਸਰਪੰਚ ਸਰਜੀਤ ਸਿੰਘ ਗਰੇਵਾਲ ਸੀਗੇ, ਨੂਰਵਾਲ ਤੋਂ ਸਰਪੰਚ ਨੇ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਨੇ, ਪਿੰਡ ਦੇ ਸਕੂਲ ਦੀ ਤਸਵੀਰ ਵੀ ਬਣਾ ਦਿਖਾਈ ਹੈ, ਜਿਹੜਾ ਸਟੇਡੀਅਮ ਬਣ ਰਿਹਾ, ਤਿਆਰ ਹੋ ਰਿਹਾ, ਉਹਦੀ ਤਸਵੀਰ ਵੀ ਦਿਖਾਈ ਹੈ, ਪਿੰਡ ਦੀਆਂ ਤਸਵੀਰਾਂ ਵੀ ਦਿਖਾਈਆਂ ਨੇ। ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਧੀਰ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।